ਕੇਂਦਰ ਦਾ ਇੱਕ ਹੋਰ ਹਮਲਾ ਹੈ ਪੰਜਾਬ ਤੇ ਪੰਜਾਬੀਆਂ ਤੇ ਕਹਿੰਦੇ ਆ ਜੇ ਕਿਸੇ ਪੀੜ੍ਹੀ ਨੂੰ ਆਪਦੇ ਵਿਰਸੇ ਤੋਂ ਆਪਦੇ ਕਲਚਰ ਤੋਂ ਆਪਦੇ ਇਤਿਹਾਸ ਤੋਂ ਦੂਰ ਕਰਨਾ ਹੋਵੇ ਤਾਂ ਉਹਨੂੰ ਉਹਦੀ ਮਾਂ ਬੋਲੀ ਤੋਂ ਦੂਰ ਕਰ ਦੇ ਮਾਂ ਬੋਲੀ ਹਰਕ ਨੂੰ ਪਿਆਰੀ ਹੁੰਦੀ ਹੈ ਤੇ ਸਾਡੀ ਮਾਂ ਬੋਲੀ ਤੇ ਸੀਬੀਐਸਸੀ ਦੇ 2025-26 ਦਾ ਜਿਹੜਾ ਕਰਿਕੂਲਮ ਜਾਂ ਪਾਠ ਕਰਮਾਇਆ ਉਹਦੇ ਵਿੱਚ ਬਹੁਤ ਵੱਡਾ ਹਮਲਾ ਕੇਂਦਰ ਦੀ ਸਰਕਾਰ ਵੱਲੋਂ ਕੀਤਾ ਗਿਆ ਜਦੋਂ ਵੀ ਕੋਈ ਬੱਚੇ ਪ੍ਰੀਖਿਆ ਦਿੰਦੇ ਆ ਹਰ ਸਾਲ CBSE ਦੀ ਜੇ ਮੈਂ ਗੱਲ ਕਰ ਲਵਾਂ ਤਾਂ ਆਪਦੇ ਕੰਪਲਸਰੀ ਸਬਜੈਕਟਸ ਦੇ ਨਾਲ-ਨਾਲ ਇੱਕ ਰੀਜਨਲ ਲੈਂਗੁਏਜਸ ਦਾ ਗਰੁੱਪ ਬਣਿਆ CBSE ਦੇ ਕਰਿਕੂਲਮ 'ਚ ਜਿਹਦੇ 'ਚ ਉਹ ਆਪਦੀ ਰੀਜਨਲ ਲੈਂਗੁਏਜ ਚੂਜ਼ ਕਰਕੇ ਉਹਦੇ ਵਿੱਚ ਵੀ ਆਪਦਾ ਪ੍ਰੀਖਿਆ ਆਪਦਾ ਪੇਪਰ ਦੇ ਸਕਦੇ ਆ ਆ 2024-25 ਤੱਕ ਪੰਜਾਬੀ ਉਹਨਾਂ ਰੀਜਨਲ ਲੈਂਗੁਏਜਸ ਗਰੁੱਪ ਦਾ ਇੱਕ ਹਿੱਸਾ ਸੀ ਕਿਉਂਕਿ ਪੰਜਾਬ ਦੀ ਹਿੰਦੁਸਤਾਨ ਦੀਆਂ ਸਾਰੀਆਂ ਰੀਜਨਲ ਲੈਂਗੁਏਜਸ ਉਸ ਗਰੁੱਪ ਦਾ ਹਿੱਸਾ ਹੈ ਆ ਇੱਕ ਹੁਣ 2025 26 ਦਾ ਨਵਾਂ ਕਰਿਕੂਲਮ ਆਇਆ ਜਿਦੇ ਚ ਆ ਦੇਖੋ ਗਰੁੱਪ ਮੈਪ ਦਿਖਾ ਰਿਹਾ ਤੁਹਾਨੂੰ ਰੀਜਨਲ ਐਂਡ ਫੋਰਨ ਲੈਂਗੁਏਜਸ ਗਰੁੱਪ ਜਿਦੇ ਚ ਸਾਰੀਆਂ ਹਿੰਦੁਸਤਾਨ ਦੀਆਂ ਰੀਜਨਲ ਲੈਂਗੁਏਜਸ ਤੇ ਕਈ ਫੋਰਨ ਲੈਂਗੁਏਜਸ ਮੌਜੂਦ ਹੈ ਪਰ ਪੰਜਾਬੀ ਵਿੱਚੋਂ ਕੱਢ ਦਿੱਤੀ ਗਈ ਹੈ ਵੇਖੋ ਲੈਂਗੁਏਜ 1 ਇੰਗਲਿਸ਼ ਹਿੰਦੀ ਸਾਇੰਸ ਤੋਂ ਬਾਅਦ ਰੀਜਨਲ ਲੈਂਗੁਏਜਸ ਦੇ ਵਿੱਚ ਰਾਏ ਸੰਸਕ੍ਰਿਤ ਕਮਿਊਨੀਕੇਟਿਵ ਸੰਸਕ੍ਰਿਤ ਗੁਜਰਾਤੀ ਮਰਾਠੀ ਤੇਲਗੂ ਕਸ਼ਮੀਰੀ ਬਹਾਸਾ ਸਾਰੀਆਂ ਲੈਂਗੁਏजेस ਮੈਂ ਪੜਾ ਮੈਨੂੰ ਲੱਗਾ 25 30 ਲੈਂਗੁਏजेस ਐ ਪਰ ਪੰਜਾਬੀ ਵਿੱਚੋਂ ਗਾਇਬ 24 25 ਤੱਕ ਪੰਜਾਬੀ ਹਿੱਸਾ ਸੀ ਸੀਬੀਐਸਸੀ ਦੇ ਕਰਿਕੂਲਮ ਦਾ ਤੇ ਹੁਣ ਤੁਸੀਂ 25 26 ਦੇ ਨਵੇਂ ਕਰਿਕੂਲਮ ਚ ਪੰਜਾਬੀ ਕੱਢਤੀ ਇਹ ਕਿਸ ਸਾਜ਼ਿਸ਼ ਤਹਿਤ ਹੋਈ ਐ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਤੁਸੀਂ ਚੁੱਪ ਕਿਉਂ ਆ ਇਹਦੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੁੱਛਣਾ ਚਾਹਣਾ ਵੀ ਤੁਸੀਂ ਚੁੱਪ ਕਿਉਂ ਆ ਇਹਦੇ ਤੇ ਕੀ ਤੁਸੀਂ ਵੀ ਇਸ ਮਿਲੀ ਭੁਗਤ ਚ ਸ਼ਾਮਲ ਹੋ ਕੀ ਤੁਸੀਂ ਵੀ ਇਸ ਡਿਸੀਜਨ ਦੇ ਵਿੱਚ ਸ਼ਾਮਲ ਹੋ ਆ ਦੋ ਤਿੰਨ ਦਿਨ ਪਹਿਲਾਂ ਮਾਂ ਬੋਲੀ ਦਿਵਸ ਚਾਰ ਦਿਨ ਪਹਿਲਾਂ ਟਪਕੇ ਗਿਆ ਬੜੇ ਵੱਡੇ ਵੱਡੇ ਟਵੀਟ ਉਦੋਂ ਸਾਰਿਆਂ ਨੇ ਕੀਤੇ ਤੇ ਅੱਜ ਸਾਰੇ ਚੁੱਪ ਐ ਮੈਨੂੰ ਯਾਦ ਆ ਮੈਂ ਉਦੋਂ ਮਾਂ ਬੋਲੀ ਦਿਵਸ ਤੇ ਕਿਸੇ ਦਾ ਦੇਖ ਰਿਹਾ ਸੀ ਇੱਕ ਸ਼ਾਇਰ ਨੇ ਬੜਾ ਸੋਹਣਾ ਕਿਹਾ ਸੀ ਮੈਨੂੰ ਕਈਆਂ ਨੇ ਆਖਿਆ ਕਈ ਵਾਰੀ ਤੂੰ ਲੈਣਾ ਪੰਜਾਬੀ ਦਾ ਨਾਂ ਛੱਡ ਦੇ ਮੈਨੂੰ ਇੰਜ ਲੱਗਦਾ ਮੈਨੂੰ ਆਖਦੇ ਨੇ ਤੂੰ ਆਪਣੀ ਮਾਂ ਨੂੰ ਕਹਿਣਾ ਮਾਂ ਛੱਡ ਦੇ ਤੇ ਅਸੀਂ ਆਪਣੀ ਮਾਂ ਨੂੰ ਕਿਵੇਂ ਛੱਡ ਸਕਦੇ ਆ ਆ ਤਾਂ ਹੈਰਾਨੀ ਦੀ ਗੱਲ ਐ ਬੜੀ ਚਿੰਤਾ ਦਾ ਵਿਸ਼ਾ ਵਿਸ਼ਾ ਕਿ ਜੇ ਤੁਸੀਂ ਆਪਣੀ ਮਾਂ ਬੋਲੀ ਦੀ ਲੜਾਈ ਨਹੀਂ ਲੜ ਸਕਦੇ ਤੇ ਫਿਰ ਕੌਣ ਲੜੂਗਾ ਫਿਰ ਤੁਸੀਂ ਕਾਦੀ ਲੜੋਗੇ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਕੀ ਸਿਖਾਓਗੇ ਜੋ ਇਤਿਹਾਸ ਜੋ ਕਲਚਰ ਜੋ ਵਿਰਸਾ ਤੁਸੀਂ ਆਪਦੀ ਮਾਂ ਬੋਲੀ ਚ ਪੜਾ ਸਕਦੇ ਹੋ ਤੁਸੀਂ ਫੋਰਨ ਲੈਂਗੁਏਜ ਚ ਨਹੀਂ ਪੜਾ ਸਕਦੇ ਉਹ ਜਜ਼ਬਾਤ ਹੀ ਨਹੀਂ ਆਉਂਦੇ ਉਹਦੇ ਵਿੱਚ ਇਸੇ ਕਰਕੇ ਜੇ ਤੁਸੀਂ ਦੱਖਣ ਚ ਦੇਖੋ ਬੜੀ ਵੱਡੀ ਲੜਾਈ ਐਮ ਕੇ ਸਟਾਲਿਨ ਲੜ ਰਿਹਾ ਜਿਹੜੇ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਕਿ ਅਸੀਂ ਐਨਪੀ ਨਹੀਂ ਲਾਗੂ ਕਰਾਂਗੇ ਚਾਹੇ ਸਾਨੂੰ 10000 ਕਰੋੜ ਰੁਪਇਆ ਤੁਸੀਂ ਦੇ ਦਿਓ ਕਿਉਂਕਿ ਇਹ ਸਾਡੀ ਜਿਹੜੀ ਲੋਕਲ ਕਲਚਰ ਹੈ ਉਹਨੂੰ ਖਤਮ ਕਰ ਰਹੀ ਹੈ ਤੁਸੀਂ ਇੰਪੋਜ਼ ਕਰ ਰਹੇ ਹੋ ਸਾਡੇ ਤੇ ਇੱਕ ਲੈਂਗੁਏਜ ਹੋ ਜੀਨੇ ਆਪ ਹਰਕ ਬੰਦੇ ਨੂੰ ਆਪਦਾ ਲੈਂਗੁਏਜ ਆਫ ਦੀ ਭਾਸ਼ਾ ਚੁਣਨ ਦਾ ਹੱਕ ਹੈ ਪਰ ਕਿਸੇ ਤੇ ਥੋਪੀ ਨਹੀਂ ਜਾ ਸਕਦੀ ਫੈਡਰਲਿਜ਼ਮ ਦਾ ਇਹ ਇਹ ਬਿਲਕੁਲ ਉਲਟ ਹੈ ਉਸ ਕਨਸੈਪਟ ਦੇ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਦੇ ਵਖਰੇਵੇਂ ਛੱਡ ਕੇ ਸਿਆਸੀ ਵਖਰੇਵੇਂ ਛੱਡ ਕੇ ਇਕੱਠੇ ਹੋਈਏ ਇਸ ਵੱਡੇ ਅਨਿਆਏ ਦੇ ਖਿਲਾਫ ਜਿਹਦੇ ਤਹਿਤ ਸਾਡੀ ਮਾਂ ਬੋਲੀ ਦੀ ਪੜ੍ਹਾਈ ਤੁਸੀਂ ਸਾਨੂੰ ਕਿਵੇਂ ਵਾਂਝੇ ਕਰ ਸਕਦੇ ਹੋ ਹਾਊ ਕੈਨ ਯੂ ਡਿਨਾਈ ਅਸ ਦਾ ਰਾਈਟ to study and appear in an exam in our mother tongue punjabi so main sab nu benti karda hai takde ho ke ladai ladiye shromani akali dal is anyay de khilaf datmi ladai ladega chahe kanuni ladai ladni pave oh vi ladange chahe lokan tak eh gall jani pave oh vi lejavange par is anyay nu assi theek kara ke hatange toda saryaan da dhanwad wahe guru ji ka khalsa wahe guru ji ki fateh